ਜਲਾਲਾਬਾਦ ਪੁਲਿਸ ਨੂੰ ਮਿਲੀ ਵੱਡੀ ਸਫਲਤਾ। ਪਿੰਡ ਚੱਕ ਬਜੀਦਾ ਕੇਵਲ ਸਿੰਘ ਨਾਂ ਦਾ ਵਿਅਕਤੀ ਸਰਹੱਦ ਪਾਰ ਤੋਂ ਡਰੱਗ ਮੰਗਾਉਂਦਾ ਹੈ। ਖਾਸ ਮੁਖਬਰ ਨੇ ਪੁਲਿਸ ਨੂੰ ਦੱਸਿਆ, ਕੇਵਲ ਸਿੰਘ ਡਰੋਨ ਰਾਹੀਂ ਚਿੱਟਾ ਡਰੱਗਜ਼ ਮੰਗਵਾਇਆ ਹੈ। ਜਲਾਲਾਬਾਦ ਸਦਰ ਥਾਣਾ ਦੇ ਮੁਖੀ ਨੇ 2 ਕਿਲੋ 41 ਗ੍ਰਾਮ ਚਿੱਟਾ ਬਰਾਮਦ ਕਰਕੇ ਅਗਲੀ ਪੁੱਛਗਿੱਛ ਕੀਤੀ ਜਾ ਰਹੀ ਹੈ। ਪੰਜਾਬ ਦੇ ਡੀਜੀਪੀ ਦੀ ਸਖਤ ਹਦਾਇਤਾਂ ਅਨੁਸਾਰ ਕਾਰਵਾਈ ਕੀਤੀ ਜਾ ਰਹੀ ਹੈ। ਇਸ ਦੀ ਜਾਣਕਾਰੀ ਫਾਜ਼ਿਲਕਾ ਐਸਪੀ ਵਰਿੰਦਰ ਸਿੰਘ ਬਰਾੜ ਨੇ ਪ੍ਰੈਸ ਕਾਨਫਰੰਸ ਕਰਕੇ ਦਿੱਤੀ। ਜਲਾਲਾਬਾਦ ਡੀਐਸਪੀ ਜਤਿੰਦਰ ਸਿੰਘ ਗਿੱਲ ਤੇ ਥਾਣਾ ਮੁਖੀ ਐਸਐਚਓ ਵੀ ਹਾਜ਼ਰ ਸਨ। ਸਾਡੇ ਚੈਨਲ ਨੂੰ ਫੇਸਬੁੱਕ, ਯੂਟਿਊਬ ਤੇ ਸਬਸਕ੍ਰਾਈਬ ਕਰੋ। ਖਬਰਾਂ ਲਗਾਉਣ ਲਈ ਸਾਡਾ ਨੰਬਰ ਸਕਰੀਨ ਤੇ ਚੱਲ ਰਿਹਾ ਹੈ।
ਪੰਜਾਬ ਸਰਕਾਰ ਤੇ ਡੀਜੀਪੀ ਸਾਹਿਬ ਦੀਆਂ ਹਦਾਇਤਾਂ, ਡਰੱਗਸ ਦੇ ਅਗੇਂਸਟ ਜਿਹੜੀ ਕੈਂਪੇਨ ਚੱਲ ਰਹੀ ਹੈ, ਮੁਹਿੰਮ ਚਲਾਈ ਹੋਈ ਹੈ, ਉਹਦੇ 'ਚ ਹੀ ਜਿਹੜਾ ਜਲਾਲਾਬਾਦ ਪੁਲਿਸ ਨੂੰ ਸਫਲਤਾ ਮਿਲੀ ਹੈ। ਮੁਖਬਰ ਨੇ ਦੱਸਿਆ ਕਿ ਕੇਵਲ ਸਿੰਘ ਨਾਮ ਦਾ ਬੰਦਾ ਹੈਗਾ ਚੱਕ ਬਜੀਦਾ ਦਾ, ਹੈਰੋਇਨ ਦਾ ਸਮਗਲਰ ਹੈ ਤੇ ਉਹ ਕੰਟੀਨਿਊਸ ਜਿਹੜਾ ਹੈਗਾ ਹੁਣ ਸਮਗਲਿੰਗ ਲਿਆ ਰਿਹਾ ਸਮਾਨ ਤੇ ਡਰੋਨ ਰਾਹੀਂ ਜਿਹੜਾ ਹੈਗਾ ਉਹ ਸਮਾਨ ਲੈ ਕੇ ਆ ਰਿਹਾ। ਮੁੱਖ ਅਫਸਰ ਸਦਰ ਨੇ ਆਪਣਾ ਜਿਹੜੇ ਹੈਗਾ ਨਾਕਾਬੰਦੀ ਕੀਤੀ। ਨਾਕਾਬੰਦੀ ਦੌਰਾਨ ਜਿਹੜਾ ਹੈਗਾ ਉਹਨਾਂ ਨੂੰ ਕੇਵਲ ਸਿੰਘ ਜਿਹੜਾ ਹੈਗਾ ਉਹਨਾਂ ਦੇ ਹੱਥ ਆਇਆ ਤੇ ਉਸ ਨੂੰ ਚੈਕਿੰਗ ਦੌਰਾਨ 2 ਕਿਲੋ 40 ਗ੍ਰਾਮ ਜਿਹੜੀ ਹੈ ਹੈਰੋਇਨ ਬਰਾਮਦ ਕੀਤੀ। ਇਹ ਜਿਹੜੀ ਹੈਗੀ ਹੈ ਇਹ ਕਾਫੀ ਵੱਡੀ ਸਫਲਤਾ ਹੈ ਤੇ ਕੇਵਲ ਸਿੰਘ ਜਿਹੜਾ ਹੈਗਾ ਇਹ ਪਤਾ ਲੱਗਿਆ ਹੈਗਾ ਕਿ ਇਹਨੇ ਹੁਣ ਪਿੱਛੇ ਜੇ ਤਿੰਨ ਚਾਰ ਵਾਰ ਜਿਹੜਾ ਹੈਗਾ ਟਰਾਂਸ ਬਾਰਡਰ ਜਿਹੜੀ ਹੈਗੀ ਆ ਉਹ ਹੈਰੋਇਨ ਦੀ ਜਿਹੜੀ ਹੈਗੀ ਸਮਗਲਿੰਗ ਕਰ ਰਿਹਾ। ਸੋ ਇਹਦੇ ਚ ਜਿਹੜਾ ਹੈਗਾ ਇਹਦੇ ਚ ਡੀਪਲੀ ਜਿਹੜਾ ਹੈਗਾ ਅਸੀਂ ਇਨਵੈਸਟੀਗੇਸ਼ਨ ਕਰਾਂਗੇ, ਫਾਰਵਰਡ ਬੈਕਵਰਡ ਲਿੰਕ ਦੇਖ ਕੇ ਜਿਹੜਾ ਅਸੀਂ ਕੋਸ਼ਿਸ਼ ਕਰਾਂਗੇ ਕਿ ਜਿਹੜਾ ਟਰਾਂਸ ਬਾਰਡਰ ਤੇ ਪਲੱਸ ਇੱਥੋਂ ਜਿਹੜੀ ਅੱਗੇ ਸਪਲਾਈ ਹੁੰਦੀ ਹੈ, ਕਿੱਥੇ ਹੁੰਦੀ ਹੈ, ਉਹ ਸਾਰੇ ਨੂੰ ਜਿਹੜਾ ਹੈਗਾ ਅਸੀਂ ਇਹਨੂੰ ਬ੍ਰੇਕ ਕਰਾਂਗੇ ਤੇ ਜਲਦੀ ਹੀ ਜਿਹੜਾ ਹੈਗਾ ਜੋ ਇਹਦੀ ਪੁੱਛਗਿੱਛ 'ਚ ਆਊਗਾ ਉਹ ਅੱਗੇ ਦੱਸਿਆ ਜਾਊਗਾ। ਜੈ ਹਿੰਦ।